ਹੈਲੋ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਮੈਂ ਆਪਾਂ ਵੀ ਮਿੱਤਰੋ ਸਾਰੇ ਜਣੇ ਠੀਕ ਠਾਕ। ਤੇ ਅੱਜ ਆਪਣੇ ਪਿੱਛੇ ਸਬਜ਼ੀਆਂ ਵਾਲੇ ਥਾਂ 'ਚ ਆਪਾਂ ਮਾਰਦੇ ਹਾਂ ਹਲ, ਤੇ ਆਪਣਾ ਟਰੈਕਟਰ ਉਹ ਖੜਾ, ਦੇਖੋ ਫਿਰ ਵੀਰ, ਤੇ ਮੇਰਾ ਵੱਡਾ ਭਰਾ ਚਲਾਊਗਾ। ਤੇ ਆਜੋ ਫਿਰ ਵਲੌਗ ਕਰਦੇ ਹਾਂ ਸ਼ੁਰੂ। ਤੇ ਮਿੱਤਰੋ ਹੁਣ ਆਪਾਂ ਕਰ ਲਿਆ ਟਰੈਕਟਰ ਸਟਾਰਟ, ਤੇ ਹੁਣ ਇਹਨੂੰ ਆਪਾਂ ਪਿੱਛੇ ਲੈ ਕੇ ਚੱਲਦੇ ਹਾਂ ਤੇ ਫਿਰ ਉੱਥੇ ਆਪਾਂ ਹਲ ਮਾਰਦੇ ਹਾਂ। ਆਇਓ ਚੱਲ ਗਏ ਪਿੱਛੇ ਫਿਰ। ਓਏ ਵੱਛੀ
ਕੱਢ ਰੱਸਾ ਦੇ ਜੋ ਉਹ ਪਰਲੇ ਪਾਸੇ। ਲਓ ਵੀ ਮਿੱਤਰੋ, ਆਪਾਂ ਚੱਲੇ ਆ ਸਬਜ਼ੀਆਂ ਦਾ ਥਾਂ ਵਾਹੁਣ ਤੇ ਆਹ ਵੀਰ ਲੱਗਿਆ ਪਿਆ ਆਪਣਾ ਪੈਂਚੀ ਬੰਨਣ। ਓਏ ਆ ਜਾ।
ਤੇ ਆ ਜਾ ਫਿਰ ਮਿੱਤਰੋ, ਚੱਲਦੇ ਆਂ ਆਪਾਂ ਪਿੱਛੇ, ਉੱਥੇ ਮਾਰਦੇ ਆਂ ਆਪਾਂ ਹਲ। ਉਹ ਮੋੜ ਦੇ ਓਏ, ਖੜ ਜਾ, ਪਿੱਛੇ ਕਰ। ਹੁਣ ਆਉਂਦੇ ਉਧਰ ਵੇਖ ਲਾ, ਚੱਲ ਟੱਪ ਗਿਆ ਆਉਂਦੇ ਇਹ ਤਾਂ ਪਾਸੇ ਦੀ ਕਰਕੇ ਟਪਾਲਾ ਡੇਰੀ ਦਾ ਆਉਂਦੇ। ਤੇ ਮਿੱਤਰੋ ਆਪਾਂ ਇੱਥੇ ਮਾਰ ਤੇ ਮਿੱਤਰੋ ਏ ਹੌਲੀ ਹੌਲੀ ਮਿੱਤਰੋ, ਇੱਥੇ ਵੱਟਾਂ ਆਈਆਂ ਸੀਗੀਆਂ, ਟਰੈਕਟਰ ਆਏ ਝੁੰਡੇ ਮਾਟੇ ਇਹ ਤਾਂ ਲਊਗਾ ਕੇਰਾਂ ਕੇਰਾਂ ਇਹ, ਪਰ ਊਂ ਫੇਰ ਸਹੀ ਚੱਲੂਗਾ ਵੱਟਾਂ ਤੇ ਹੋਰ। ਚੱਲ ਚੱਲ ਵੇਖ ਜਾਣ ਦੇ, ਚੱਲ ਚੱਲ ਚੱਲ।
ਆ ਗਿਆ ਮੈਂ ਕਿਹਾ ਕਹਾਂ ਨਹੀਂ ਪਤਾ ਨਹੀਂ ਕਿਉਂ ਨਹੀਂ ਆਉਂਦਾ। ਗਾਂਹ ਕਰ ਲਈ ਵਾਲੇ ਨਾ ਮੇਤੀ ਇਹਦੀ।
ਵੱਲ ਕਿੱਥੇ ਆਏ?
ਲੈ ਠੀਕ ਮੰਨ ਲਾ।
ਚੱਲ ਜਾਣ ਦੇ ਯਾਰ, ਵੇਖੀ ਜਾਊਗੀ।
ਜਾਣ ਦੇ ਜਾਣ ਦੇ, ਨੱਪਦੇ ਰੇਸ ਯਾਰ।
ਮੈਂ ਅਗਲੇ ਨੂੰ ਗੇੜੇ ਤੇ ਬਾਲਾ ਵੜਕੂਗਾ। ਉਹ ਨਹੀਂ ਵੜਕਣਾ ਕੋਈ।
ਚੱਲ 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 ਚੱਲ, ਓ ਸਲਿੱਪ ਮਾਰਦਾ ਬਾਬੂ। ਦੇਖੋ ਫਿਰ ਮਿੱਤਰੋ, ਖਾਲੀਆਂ ਸੀਗੀਆਂ ਇੱਥੇ ਤਾਂ ਬਾਹਲਾ ਬੁੜਕਦਾ ਟਰੈਕਟਰ। ਤੇ ਆਪਾਂ ਗੰਨੇ ਚੱਕ ਦਿੰਨੇ ਆ।
ਚੱਲ ਚੱਲ ਜਾਣ ਦੇ ਪਿੱਛੇ ਹੁਣ, ਉੱਥੋਂ ਕਰਕੇ ਲਾ ਦੇ ਇੱਕ ਗੇੜਾ ਫੇਰ। ਏ ਬਸ ਚੱਕ ਦੇ ਫੱਟੇ। ਤੇ ਦੇਖੋ ਮਿੱਤਰੋ, ਜਿਹੜਾ ਇਹਦੇ ਵਿੱਚ ਘਾਹ ਆ ਸੀਗਾ ਉਹ ਆਪਾਂ ਕਿਹੜਾ ਪੱਟਦਾ ਪੱਟ ਦਾਂਗੇ, ਜੇ ਸੁੱਕ ਗਿਆ ਫਿਰ ਇਹਨੂੰ ਰੋਲ ਕੇ ਫਿਰ ਇੱਥੇ ਵੀ ਸਬਜ਼ੀਆਂ। ਤੇ ਮਿੱਤਰੋ ਹੁਣ ਆਪਾਂ ਬੈਕ ਕਰਕੇ ਟਰੈਕਟਰ ਤੇ ਫੇਰ ਚੜਾ ਕੇ ਲਾਉਣੇ ਆ ਟਰੈਕਟਰ। ਏ ਜਾਂਦਾ, ਇਹ ਕੀ ਚੱਕਰ ਪੈ ਗਿਆ? ਹੁਣ ਚੜਿਆ ਬਸ ਬਸ, ਹੌਲੀ ਹੌਲੀ ਚੱਲ, ਹੁਣ ਜਾਣ ਦੇ, ਹੁਣ ਪਾਲਾ ਬ੍ਰੇਕਾਂ ਵਾਲੀ ਕਿੱਲੀ। ਚੱਲ ਚੱਲ ਚੱਲ, ਐ ਨਹੀਂ ਉਤਰਨਾ ਭਰਾਵਾ, ਚੱਲ ਚੱਲ, ਵੱਟ ਨਾ ਢੇ ਜੇ ਬਸ। ਹਾਂ ਹੁਣ ਆਉਂਦੇ ਬੈਕ, ਬੈਕ ਆਉਂਦੇ ਬੈਕ। ਆਪਣਾ ਤਾਂ ਮਤਲਬ ਇੱਥੇ ਟਰੈਕਟਰ ਹੀ ਖੁੱਭ ਚੱਲਿਆ ਸੀ, ਇਹ ਪਤਾ ਨਹੀਂ ਕੀ ਚੱਕਰ ਪੈ ਗਿਆ ਇੱਥੋਂ। ਆਹ ਇੱਟ ਲੱਗ ਗਈ ਮੇਰੇ ਹਿਸਾਬ ਨਾਲ ਤਾਂ, ਤਾਂ ਕਰਕੇ ਇੱਟ ਦੇ ਕਾਰਨ ਨਾ ਖੜ ਗਿਆ ਪਿਛਲਾ ਟਾਇਰ ਇੱਧਰੋਂ, ਫਿਰ ਇੱਧਰਲਾ ਤਾਂ ਉਧਰ ਨੂੰ ਟੇਢਾ ਹੋ ਗਿਆ ਟਰੈਕਟਰ, ਇੱਧਰਲੇ ਤੇ ਜ਼ੋਰ ਘੱਟ ਪੈਣ ਲੱਗ ਗਿਆ, ਤਾਂ ਕਰਕੇ ਸਲਿੱਪ ਮਾਰਨ ਲੱਗ ਗਿਆ ਟਰੈਕਟਰ। ਹੁਣ ਤਾਂ ਦੇਖੋ ਕਰਾ ਮਿੱਤਰੋ, ਆਪਣਾ T-rex ਵੀ ਪੂਰਾ ਜ਼ੋਰ ਮਾਰਦਾ ਕੇਰਾ ਦਾ। ਓ ਜਾਣ ਦੇ ਜਾਣ ਦੇ ਕਰਕੇ ਰੇਸ, ਬਸ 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 ਬਸ, ਹੁਣ ਜਾਣ ਦੇ ਫੇਰ ਬੈਕ। ਇਹ ਆਉਂਦੇ ਮਿੱਤਰੋ, ਆ ਗਿਆ ਨਾ ਟਰੈਕਟਰ, ਦੇਖੋ ਫਿਰ ਝੋਟਾ ਬੁੱਕਦਾ ਹੀ ਆਉਂਦਾ, ਕਹਿੰਦੇ ਮੇਰੇ ਮਿੱਤਰੋ T-rex ਤਾਂ ਬੁੱਕਦਾ ਹੀ ਆਉਂਦਾ। ਉੱਤੋਂ ਚੱਕ ਕੇ ਢੇਰ ਹੋ ਗਿਆ ਪੂਰਾ। ਬਸ ਬਸ ਚੜਾ ਲਾ ਤਾਂ, ਚੜਾ ਲਾ ਚੜਾ ਲਾ।
ਬਸ ਬਸ ਬਸ। ਤੇ ਚਲੋ ਮਿੱਤਰੋ, ਹੁਣ ਆਪਾਂ ਤਾਂ ਚੜਾਉਂਦੇ ਆ ਟਰੈਕਟਰ ਫਿਰ, ਤੇ ਚਲੋ ਚੱਲਦੇ ਹੁਣ ਆਪਾਂ ਘਰੇ।
ਇਧਰ ਹੋ ਗਏ ਕਿ ਕੱਲੇ ਝਾੜ ਹੀ ਦੇ ਗਏ? ਝਾੜ ਕੇ ਛੱਡਿਆ ਉੱਥੇ ਬਸ। ਰਾਹ ਦੇ ਧੋਤੇ ਨਾ ਆਇਆ, ਝਾੜੀ ਤੇ ਲੱਤ ਮਾਰ ਝਾੜ ਕੇ ਲਾਇਆ ਤੇ ਕੋਈ ਨੀ, ਦੋ ਚਾਰ ਦਿਨਾਂ ਨੂੰ ਵਾਹੁਣਾ ਹੀ ਆ ਫੇਰ। ਝਾੜ ਝਾੜ ਕੇ ਲਾਇਆ।
ਤੇ ਮਿੱਤਰੋ, ਹੁਣ ਆਪਾਂ ਹਲ ਝਾੜਦੇ ਆ, ਦੇਖੋ ਫਿਰ। ਠਕ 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 ਠਕ।
ਚੱਲ ਹਾਲੀ ਖੁੱਲਾ।
ਇਹ ਸਾਰੇ ਕਸਨੇ ਕੱਸ ਲਾਂਗੇ ਉਦੋਂ ਕਣਕਾਂ ਵੇਲੇ, ਹੁਣ ਬਦਲਨੇ ਤਾਂ ਹੈਗੇ ਹੀ ਆ ਫਾਲੇ। ਇਹ ਉਹ ਦੇਖੋ ਫਿਰ ਸਿੱਧਾ ਪੰਜਵਾਂ ਹੀ ਲਾਤਾ,
ਪੰਜਵਾਂ ਸੀਗਾ।
ਪੰਜਵਾਂ ਪੰਜਵਾਂ ਲਾਤਾ ਮੁੰਡੇ ਨੇ ਕਿਹੜਾ ਗੇਰ। ਤੇ ਹਲ ਆਪਾਂ ਝਾੜਦੇ ਸੀ, ਹੁਣ ਆਪਾਂ ਉੱਥੇ ਲਾ ਕੇ ਆਉਣੇ ਆਪਣੇ ਜਗ੍ਹਾ ਤੇ ਜਿੱਥੇ ਹਲਾਂ ਦੀ ਜਗ੍ਹਾ।
ਬੜਾ ਭਾਈ ਜਾਂਦਾ ਇੱਥੋਂ ਦਾ।
ਤੇ ਮਿੱਤਰੋ, ਆਪਾਂ ਇੱਥੇ ਹਲ ਲਾਉਣੇ ਆ ਹੁਣ, ਤੇ ਇੱਥੇ ਕਰਦੇ ਆ ਬੈਕ।
ਚਲੋ।
ਏ ਚੱਲ ਬਈ ਓਏ, ਓਏ ਹਲ ਲੱਗ ਗਏ ਥੱਲੇ ਭਰਾਵਾ, ਲਿਫਟ ਚੱਕ। ਚੱਲ ਜਾਣ ਦੇ, ਬੈਕ ਬੈਕ ਜਾਣ ਦੇ, ਤੇ ਉਹ ਉੱਥੇ ਲਾ ਦਈਏ ਹਲ ਫਿਰ ਆਪਾਂ। ਤੇ ਮਿੱਤਰੋ, ਅੱਜ ਆਪਣੀ ਪਾਣੀ ਦੀ ਵਾਰੀ ਵੀ ਸੀਗੀ ਆਪਣੀ, ਹੁਣ ਸੁਬਾਹ ਹੁੰਦੀ ਆ ਪਾਣੀ ਦੀ ਵਾਰੀ, ਤੇ ਆਪਾਂ ਪਾਣੀ ਲਾਤਾ, ਹੁਣ ਗਾਂਹ ਲੱਗੀ ਜਾਂਦਾ ਪਾਣੀ, ਤੇ ਇੱਥੇ ਲਾਉਣੇ ਆਪਾਂ। ਆਹੋ ਜੀ, ਆਪਾਂ ਉਦੋਂ ਦੀ ਮੋਟਰ ਕਸੀ ਨਹੀਂ, ਆਪਣਾ ਪਹਿਲਾ ਵਲੌਗ ਵੇਖਿਆ ਹੋਊਗਾ ਤੁਸੀਂ, ਜਿੱਦਣ ਆਪਾਂ ਮੋਟਰ ਖੋਲੀ ਸੀ ਉਦੋਂ ਦੀ ਬਸ ਆਪਾਂ ਕਸੀ ਨਹੀਂ।
ਉਹਨਾਂ ਮੈਂ ਬ੍ਰੇਕ ਲਾ ਕੇ ਬੈਠਾ ਮੈਂ
ਚੱਲ ਵੀ ਚੱਲ ਵੀ, ਲਾ ਦੇ, ਪੈਨ ਹੀ ਨਹੀਂ ਖੁੱਲਦੀ ਪਈ ਤੇਥੋਂ।
ਰੁਕੋ ਯਾਰ। ਮੈਨੂੰ ਕਿਹਨੂੰ ਫੜਾਈ ਜਾਂਦਾ ਸੀਗਾ?
ਚੱਲ ਬਈ, ਡੰਡੇ 'ਚ ਪਾ ਦੇ, ਪਾ ਪੈਨ,
ਛੱਡ
ਉਂਗਲਾਂ ਥੱਲੋਂ ਕੱਢ ਲੈ।
ਛੱਡ ਦੇ।
ਨੱਪ ਦੇ
ਇਹਨੂੰ ਰੱਖ ਲੋ ਥੱਲੇ ਯਾਰ, ਉਂਗਲਾਂ ਥੱਲੇ ਕਿਵੇਂ ਰੱਖਿਆ ਜਾਊਗਾ ਐ?
ਬਚ।
ਐਸ ਨਹੀਂ ਬਣਾ।
ਇਹਦੇ ਚ ਪਾਉਣਾ ਏ। ਚੱਕ ਚੱਕ ਚੱਕ, ਥੱਲੇ ਚ ਪਾਓ ਯਾਰ।
ਤੇ ਇਹਦੇ 'ਚ। ਅੱਛਾ
ਨਾ ਨਾ, ਮੈਨੂੰ ਤਾਂ
ਚੱਲ ਬਈ,
ਉਹ ਛੱਡ
ਆ ਡਰਾਈਵਰ ਬਦਲ ਗਿਆ ਫਿਰ ਆਪਣਾ ਹੁਣ। ਚੱਲ ਵੀ ਡਰਾਈਵਰਾ, ਨੱਪ ਕੇ ਰੇ, ਜਾਣ ਦੇ,
ਆ ਹੀ ਪਾਏਗਾ ਯਾਰ, ਫੇਰ ਆਪ ਪਾਏਗਾ।
ਯਾਰ, ਕਿੰਨਾ
ਪਹਿਲਾ ਪਾ।
ਅੱਜ ਨਾ ਪੀਣਾ ਹੁੰਦਾ।
ਪਤਾ ਮੈਨੂੰ, ਛੱਡ
ਓ ਯਾਰ,
ਚੱਲ ਜਾਣ ਦੇ, ਹੌਲੀ ਹੌਲੀ ਛੱਡ ਕੇ।
ਹੌਲੀ ਹੌਲੀ ਛੱਡੀ ਓਏ, ਹੌਲੀ ਹੌਲੀ ਤੈਨੂੰ ਆਖਿਆ ਸੀਗਾ।
ਆ
ਹੁਣ ਤਾਂ ਗੇਅਰ ਥੋੜਾ ਜਿਹਾ ਕਰ ਲੈ, ਕਰ ਨੱਪ।
ਉਹ ਕਲੱਚ ਨੱਪਣਾ, ਬ੍ਰੇਕ ਤੇ ਨੱਪੀ ਜਾਂਦਾ। ਕਿੰਨਵਾਂ ਪਾਵਾਂ?
ਓਏ ਬਲੈਕ ਨਹੀਂ।
ਦੂਜਾ ਪਾ ਦੇ ਕੋਈ ਦੂਜਾ ਯਾਰ।
ਹਾਂ
ਹੌਲੀ ਹੌਲੀ ਜਾਉ, ਪਰੇ ਕਰ ਲਾ, ਆਦਾ ਪੈਰ ਪਰੇ ਕਰ ਲਾ।
ਚੱਲ ਨੱਪ ਕੇ ਰੇਸ ਜਾਣ ਦੇ ਹੌਲੀ ਹੌਲੀ।
ਮੜੀ ਜੀ
ਤੇ ਮਿੱਤਰੋ ਆਪਾਂ ਉੱਥੇ ਹਲ ਲਾ ਤੇ ਆਪਣਾ ਡਰਾਈਵਰ ਹੀ ਨਵਾਂ ਬਦਲ ਗਿਆ ਹੁਣ ਤਾਂ ਡਰਾਈਵਰ।
ਰੇਸ ਨੱਪੀ ਬ੍ਰੇਕ।
ਰੇਸ ਨੱਪ ਕੇ ਥੋੜੀ ਰੇਸ ਨੱਪ ਕੇ ਜਾਣ ਦੇ ਖਾਂ ਤੇ ਡਲੇ ਤੋਂ ਪਾਸੇ ਕਰ, ਉੱਤੇ ਚੜਾ ਤਾ ਲੈ।
ਚਲ ਆ ਗਿਆ।
ਕੰਮ ਤੈਨੂੰ ਪਤਾ ਮੈਂ ਕੀ ਆਖੀ ਨਾ।
ਚੱਲ ਓਏ ਜਾਣ ਦੇ ਹੌਲੀ ਹੌਲੀ, ਮੇਰੇ ਇੰਨੀ ਕਿਵੇਂ ਨਾ ਰੇਸ ਕਰਕੇ ਜਾਣ ਦੇਗਾ ਯਾਰ, ਹੌਲੀ ਹੌਲੀ ਕਿਉਂ ਲਈ ਜਾਨਾ? ਚੱਲ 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 ਜਾਣ ਦੇ ਜਾਣ ਦੇ ਜਾਣ ਦੇ, ਨੱਪੀ ਚੱਲ ਰੇਸ ਕਰਾਂ, ਨੱਪੀ ਚੱਲ ਰੇਸ ਮਿੱਤਰਾ। ਇੱਥੇ ਰੇਸ ਹੌਲੀ ਕਰ ਲਈ,
ਭਰਾਵਾ
ਕਿੱਥੇ ਚੜਾਤਾ ਭਰਾਵਾ।
ਇੱਕ ਤਾਂ ਤੋੜਦੇ ਆ ਨਹੀਂ ਹੱਥ ਵਾਲੇ ਕੀ ਕਰਦਾ।
ਤੇ ਮੈਂ ਮੈਂ ਅੱਠ ਹੋ ਜਾਏਗਾ।
ਤੇ ਹੁਣੇ ਮੋੜੇਗਾ ਹੁਣ।
ਰੱਖੀ ਦੀ ਹੁੰਦੀ ਆ ਬਾਅਦ ਵਿੱਚ।
ਚੱਲ ਜਾਣ ਦੇ ਹੌਲੀ ਹੌਲੀ। ਕੀ ਕਰਦਾ ਏ?
ਤੇਰਾ ਅੰਦਰ ਹੈ
ਝੋਨੇ 'ਚ ਤਾਰ ਦੇਣਾ ਸੀਗਾ
ਚੱਲ ਤੂੰ ਚਲਾ ਲਾ ਕੇ।
ਤੇ ਉਦੋਂ ਤਾਂ ਫੜਨ ਦੀ ਵੀ ਕਾਹਲੀ ਸੀਗੀ, ਹੁਣ ਇਹਦਾ ਤੂੰ ਚਲਾ ਲਾ ਕੇ ਲੈ ਬਾਹਲਾ ਭੜਕਾਉਣਾ ਏ ਤੂੰ ਤਾਂ। ਓ ਰੇਸ ਕਰ ਲੈ ਹੁਣ ਤਾਂ ਯਾਰ, ਹੁਣ ਕਿੱਥੇ ਡਿੱਗਦਾ? ਨੱਪੀ ਚੱਲ ਰੇਸ ਬਸ ਮਿੱਤਰਾ, ਚੱਲ ਚੱਲ ਜਾਣ ਦੇ ਕਰਾਂ, ਰੋਕ ਲੈ ਇੱਥੇ ਬਸ।
ਲੈ ਚੱਲ ਘਰੇ ਲੈ ਚੱਲ।
ਮੋੜ ਦੇ ਮੋੜ ਦੇ ਮੋੜ ਲੈ ਯਾਰ, ਤੇ ਲੈ ਮੁੜੂਗਾ ਮੈਂ ਪਰ ਤੈਨੂੰ ਮੋੜਨਾ ਤਾਂ ਆਉਂਦਾ ਨਹੀਂ।
ਮੁੜਦੇ ਨਹੀਂ।
ਰੋਕ ਦੇ।
ਨਵਾਂ ਡਰਾਈਵਰ ਲਿਆਂਦਾ ਬਾਈ, ਨਵਾਂ ਡਰਾਈਵਰ। ਉਹ ਬੱਲੇ ਚੱਲ ਵੀ ਝੋਟਿਆ ਮੋੜ ਦੇ ਕਰਾਂ। ਏ ਚੱਲ ਭਈਆ, ਮੁੜਦਾ ਨਾ ਬ੍ਰੇਕ ਤੇ ਫਿਰ। ਬੈਕ ਗੇਅਰ ਨਹੀਂ ਪੈਂਦਾ ਇਹਦਾ, ਜ਼ੋਰ ਲਾ ਕੇ ਪੈਂਦਾ। ਮੋੜਦੇ ਮੋੜਦੇ ਹੁਣ ਤਾਂ ਆ ਝੋਟਾ ਮੋੜਦਾ ਨਾ ਬ੍ਰੇਕ ਤੇ, ਜਾਣ ਦੇ ਬੈਕ। ਤੇ ਮਿੱਤਰੋ ਹੁਣ ਆਪਾਂ ਮੋਟਰਸਾਈਕਲ ਪਾਸੇ ਕੀਤਾ ਸੀਗਾ ਤੇ ਹੁਣ ਆਪਾਂ ਲਾਉਣੇ ਇੱਥੇ ਟਰੈਕਟਰ। ਆਉਣ ਦੇ ਬਈ ਝੋਟੇ, ਆਉਣ ਦੇ ਆਉਣ ਦੇ। ਬੈਗ ਲਿਆਉਂਦਾ ਕਿ ਨਾ ਝੋਟਾ ਟਰੈਕਟਰ ਬੈਗ ਲਿਆਉਂਦਾ ਝੋਟਾ।
ਚੱਲ ਜਮਾ ਨਾਲ ਦੀ ਲਿਆਉਣ ਦੇ, ਜਮਾ ਨਾਲ ਦੀ ਆ, ਜਮਾ ਨਾਲ ਦੀ। ਚੱਲ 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 ਚੱਲ, ਕਰ ਲੈ ਸਿੱਧਾ ਬਸ। ਚੱਲ ਬਸ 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 ਕਰ, ਬਸ ਕਰ।
ਤਾਂ ਹੋ ਗਿਆ।
ਛੱਡਦਾ ਲਾਉਣਾ ਹੁਣ ਤਾਂ। ਬਸ ਛੱਡ ਦੇ ਕਲੱਚ।
ਜ਼ਿਆਦਾ।
ਲਾ ਤਾ, ਕਰ ਦੇ ਬੰਦ ਕਰਾਂ। ਚੱਲ ਬਈ, ਹੋ ਗਿਆ ਬੰਦ ਹੁਣ ਤਾਂ। ਲੈ ਫਿਰ ਤੇਲ ਵੀ ਵੇਖ ਲੈਨੇ ਹੁਣ ਆਪਾਂ। ਬਾਹਲਾ ਨੀ ਖਾਧਾ ਹੋਣਾ। ਉਂਗਲੀ ਪਿਆ।
ਵੱਧ ਗਿਆ।
ਭਰਾਵਾ ਤੂੰ ਮੈਨਾਂ ਗਲਤ ਹੈ ਨਾ।
ਆ ਪੜਦਾ।
ਤੇ ਮਿੱਤਰੋ ਜੀ, ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਹ ਖੜਾ ਆਪਣਾ ਝੋਟਾ। ਸਲੈਂਸਰ ਬਹੁਤ ਗਰਮ ਹੋ ਗਿਆ ਝੋਟੇ ਦਾ, ਹੁਣ ਠੰਡਾ ਕਰਦੇ ਹੁਣ।